ਰੋਗ ਗਿਆ ਪ੍ਰਭ ਆਪ ਗਵਾ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜਾਂ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਡੀ ਗੱਲਬਾਤ ਕਰਾਂਗੇ ਪੰਜਾਬ, ਕਿਉਂਕਿ ਇਹ ਮੌ ਸਾਹਿਬ ਵਿੱਚ ਅੱਜ ਪਹੁੰਚ ਚੁੱਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ।
ਸਿੰਘ ਚੰਨੀ ਨੇ
ਸਾਹਿਬ ਗੁਰਦੁਆਰਾ ਸਾਹਿਬ ਆਏ ਹੈ, ਜਿੱਥੇ ਕਾਰ ਸੇਵਾ ਵਾਲੇ ਸੰਤਾਂ ਨੂੰ ਮੈਂ ਪਹਿਲਾਂ ਵੀ ਮਿਲਿਆ ਸੀ, ਅੱਜ ਫੇਰ ਉਹਨਾਂ ਦਾ ਆਸ਼ੀਰਵਾਦ ਲਿਆ। ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ, ਜਿਸ ਦਿਨ ਪੰਦਰਾਂ ਸੌ ਉਣਾਨਵੇਂ ਦੇ ਵਿੱਚ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ੁਭ ਵਿਆਹ ਹੈ, ਉਹ ਮਾਤਾ ਗੰਗਾ ਜੀ ਦੇ ਨਾਲ ਇੱਥੇ ਸੰਪੰਨ ਹੋਇਆ ਸੀ। ਅੱਜ ਹਰ ਸਾਲ ਇੱਥੇ ਅੱਜ ਦੇ ਦਿਨ ਮੇਲੇ ਲੱਗਦੇ ਆ, ਉਹਨਾਂ ਦੇ ਵਿਆਹ ਨੂੰ ਮਨਾਇਆ ਜਾਂਦਾ। ਸੋ ਅੱਜ ਵੀ ਇੱਥੇ ਵੱਡਾ ਭਾਰੀ ਮੇਲਾ ਲੱਗਿਆ ਹੋਇਆ, ਵੱਡਾ ਇਕੱਠ ਹੈ। ਮੈਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਧੰਨਵਾਦੀ ਹਾਂ ਸੰਤਾਂ ਦੇ, ਕਾਰ ਸੇਵਾ ਵਾਲਿਆਂ ਦੇ, ਦਿੱਲੀ ਵਾਲਿਆਂ ਦੇ, ਜਿਨ੍ਹਾਂ ਜਿਹੜੇ ਇੱਥੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਕਰਾ ਰਹੇ ਔਰ ਬਹੁਤ ਅੱਛੀ ਬਿਲਡਿੰਗ ਹੈ ਜਿਹੜੀ ਇੱਥੇ ਗੁਰਦੁਆਰਾ ਸਾਹਿਬ ਦੀ ਬਣ ਰਹੀ।
ਹਾਂਜੀ, ਸਮਾਗਮ ਨੂੰ ਦੇਖਦੇ ਹੋਏ ਸਰ, ਸੰਗਤਾਂ ਦੇ ਮਨ 'ਚ ਜੀ ਇਸ ਸਾਲ ਫੁੱਲ ਜੀ ਕਿੱਦਾਂ ਦਾ ਉਤਸ਼ਾਹ ਦੇਖਿਆ ਜੀ?
ਉਤਸ਼ਾਹ ਬਹੁਤ ਹੈ ਲੋਕਾਂ ਦੇ ਵਿੱਚ, ਹਰ ਸਾਲ ਇੱਥੇ ਬਹੁਤ ਵੱਡਾ ਭਾਰੀ ਮੇਲਾ ਲੱਗਦਾ ਤੇ ਅੱਜ ਵੀ ਮੈਂ ਦੇਖਿਆ ਕਿ ਬੜਾ ਔਖਾ ਗੱਡੀ ਵੀ ਇੱਥੇ ਤੱਕ ਨਿਕਲ ਕੇ ਆਈ ਹੈ, ਕਈ ਕਿਲੋਮੀਟਰ ਤੱਕ ਲੋਕਾਂ ਦੀ ਬਹੁਤ ਬੜੀ ਜਿਹੜੀ ਲਾਈਨ ਹੈ ਉਹ ਲੱਗੀ।
ਹਾਂਜੀ, ਠੀਕ ਹੈ ਜੀ। ਸ਼ਰਧਾ ਵੀ ਪੂਰੀ ਜੁ ਹੈਗੀ ਜੀ ਆਪਣੀ ਜੁੜੀ ਹੋਈ। ਤੇ ਨਾਲੇ ਜੇ ਗੱਲ ਆਪਾਂ ਪੰਜਾਬ ਦੇ ਅੱਜ ਕੱਲ੍ਹ ਦੇ ਯੂਥ ਦੀ ਕਰਦੇ ਹਾਂ ਜੀ, ਅੱਜ ਕੱਲ੍ਹ ਗਲਤ ਸੰਗਤ ਵਿੱਚ ਪੈ ਗਿਆ, ਜਿੱਦਾਂ ਨਸ਼ਿਆਂ 'ਚ ਉਲਝ ਗਿਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਮੈਂ ਇਹੀ ਕਹਿਣਾ ਕਿ ਤੁਸੀਂ ਆਪਣੇ ਗੁਰੂ ਸਾਹਿਬ ਦੇ ਲੜ ਲੱਗੋ, ਗੁਰੂ ਦੇ ਵਿੱਚ ਪ੍ਰਵਿਰਤੀ ਰੱਖੋਗੇ ਤਾਂ ਤੁਸੀਂ ਨਸ਼ਿਆਂ ਦੇ ਦੂਰ ਹੋ ਜਾਓਗੇ। ਸਿੱਖ ਧਰਮ ਦੇ ਵਿੱਚ ਅੰਮ੍ਰਿਤ ਛਕਾ ਕੇ ਨਸ਼ਿਆਂ ਤੋਂ ਦੂਰ ਰਹਿਣਾ ਸਿਖਾਇਆ ਜਾਂਦਾ ਹੈ ਤੇ ਜਿਹੜੇ ਲੋਕ ਸਿੱਖੀ ਨੂੰ ਪਿਆਰ ਕਰਦੇ ਆ, ਉਹ ਨਸ਼ੇ ਨਹੀਂ ਕਰਦੇ। ਸੋ ਇਸੇ ਤਰ੍ਹਾਂ ਤੁਸੀਂ ਖੇਡਾਂ ਵਿੱਚ ਲੱਗੋ। ਖੇਡਾਂ ਜਿਹੜੇ ਨੌਜਵਾਨ ਰੋਜ਼ ਗਰਾਊਂਡ ਵਿੱਚ ਜਾਂਦੇ ਆ, ਉਹ ਆਪਣੇ ਸਰੀਰ ਨੂੰ ਤਕੜਾ ਕਰਨ ਵਾਸਤੇ ਲੱਗ ਜਾਂਦੇ ਆ, ਨਸ਼ਿਆਂ ਤੋਂ ਦੂਰ ਰਹਿੰਦੇ ਆ। ਸੋ ਇਹ ਜਿਹੜੀਆਂ ਜ਼ਰੂਰੀ ਹੈ ਕਿ ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖੋ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ। ਜੇ ਤੁਸੀਂ ਨਸ਼ੇ ਕਰੋਗੇ ਤਾਂ ਤੁਸੀਂ ਲੰਬਾ ਦੇਰ ਨਹੀਂ ਜੀ ਸਕਦੇ ਤੇ ਦੂਸਰਿਆਂ ਨੂੰ ਕੰਪੀਟ ਨਹੀਂ ਕਰ ਸਕਦੇ ਤੇ ਤੁਸੀਂ ਸਮਾਜ ਦੇ ਵਿੱਚ ਅੱਗੇ ਨਹੀਂ ਆ ਸਕਦੇ।
ਹਾਂਜੀ।